ਜੀ।
ਆਹ ਦੇਖੋ ਜੀ, ਜਿਹੜਾ ਮੇਨ ਧਮਾਕਾ ਆਪਣਾ ਦੀਵਾਲੀ ਦੁਸਹਿਰਾ ਧਮਾਕਾ ਹੋਇਆ ਜੀ।
ਆ ਆ ਗਿਆ ਧਮਾਕਾ।
ਹਾਂਜੀ ਹਾਂ, ਇਹਦੀ ਸਾਰੇ ਪੰਜਾਬ ਦੀ ਗਾਰੰਟੀ ਆ ਵੀ ਤੁਹਾਨੂੰ ਕੋਈ ਸੋਫਾ ਇਸ ਰੇਟ ਨਹੀਂ ਦੇ ਸਕਦਾ।
ਜੀ ਜੀ, ਦੱਸੋ ਫਿਰ ਤਾਂ।
ਇਹ ਪੱਚੀ ਹਜ਼ਾਰ ਰੁਪਏ ਦਾ ਸੋਫਾ ਤੁਹਾਨੂੰ ਦੇਵਾਂਗੇ, ਨਾਲ ਟੇਬਲ, ਨਾਲ ਗਲਾਸ, ਸਾਰਾ ਸੈੱਟ ਦੇਵਾਂਗੇ।
ਸਾਰਾ ਕੁਝ ਨਾਲ ਹੀ ਮਿਲੂਗਾ?
ਹਾਂਜੀ ਹਾਂ, ਸੱਤ ਸੀਟ ਦਾ ਸੋਫਾ ਇਹ।
ਜੀ।
ਹਾਂਜੀ, ਇਹ ਪੱਚੀ ਹਜ਼ਾਰ ਦਾ ਦੇ ਕੇ ਇਹਦੇ ਜਿਹੜੀ ਮੇਨ ਆਫਰ ਹੈ ਵੀ ਤੁਹਾਡੀਆਂ ਅਸੀਂ ਦੋ ਪੁਰਾਣੀਆਂ ਚੀਜ਼ਾਂ ਇਹ ਚ ਕੱਟ ਦਿਆਂਗੇ।
ਹੂੰ ਦੋ ਕੱਟੀਆਂ ਜਾਣਗੀਆਂ।
ਹਾਂਜੀ।
ਸਰਦਾਰ ਹੈਂਡਲੂਮ ਵਾਲੇ ਨੇ ਉਹ ਆਫਰ ਲਾਤੀ ਜੋ ਹਜੇ ਤੱਕ ਕਿਸੇ ਨੇ ਸੋਚੀ ਵੀ ਨਹੀਂ ਹੈਗੀ ਬਾਈ। ਦੀਵਾਲੀ ਤੇ ਜਿਹੜੀ ਆਫਰ ਲਾਤੀ ਆ, ਮੈਂ ਕਹਿੰਦਾ ਸਾਰੇ ਗਾਹਕਾਂ ਨੇ ਇੱਕ ਵਾਰ ਤਾਂ ਬਾਗੋ ਬਾਗ ਹੋ ਜਾਣਾ। ਇਧਰਲੇ ਪਾਸੇ ਸੋਫੇ ਪਏ ਆ। ਸਤਿ ਸ਼੍ਰੀ ਅਕਾਲ ਜੀ ਸਰਦਾਰ ਸਾਹਿਬ, ਐਡੀ ਤਕੜੀ ਕਿਹੜੀ ਆਫਰ ਲਾਤੀ ਜਿਹੜਾ ਪਿੰਡੋਂ ਸਾਨੂੰ ਇੱਥੇ ਤੱਕ ਚੱਲ ਕੇ ਆਉਣਾ ਪਿਆ?
ਸਤਿ ਸ਼੍ਰੀ ਅਕਾਲ। ਆਫਰ ਤਾਂ ਸੁਣੋ ਜੀ, ਆਪਣੇ ਕੋਲ ਸੋਫੇ ਆਏ ਨੇ ਪੰਜ ਸੀਟ ਵਾਲੇ, ਵਧੀਆ, ਇਹਦੇ ਨਾਲ ਟੇਬਲ ਮਿਲੂ ਆਪਾਂ ਨੂੰ ਜੀ।
ਜੀ। ਹੂੰ
ਵੀਹ ਹਜ਼ਾਰ ਰੁਪਏ ਦਾ ਸੈੱਟ ਆ ਸਾਰਾ ਇਹ।
ਵੀਹ ਹਜ਼ਾਰ ਦੇ ਸੋਫੇ, ਬਹੁਤ ਸੋਹਣੇ ਸੋਫੇ ਆ ਜੀ।
ਹਾਂਜੀ ਹਾਂ, ਹਾਂਜੀ, ਇਹ ਚ ਵੀਹ ਰੰਗ ਡਿਜ਼ਾਈਨ ਨੇ ਇਹ ਚ, ਪਰ ਆਪਣਾ ਪੁਰਾਣਾ ਜਿਹੜਾ ਇਹ ਸੱਤ ਹਜ਼ਾਰ ਰੁਪਏ ਦਾ ਕੱਟਿਆ ਜੀ।
ਅੱਛਾ, ਪੁਰਾਣਾ ਮਿੱਤਰੋ ਸੋਫਾ ਤੁਹਾਡਾ ਸੱਤ ਹਜ਼ਾਰ ਰੁਪਏ ਦਾ ਕੱਟਿਆ ਜਾਊ। ਕੱਲਾ ਸੋਫਾ ਹੀ ਕੱਟਿਆ ਜਾਊ ਵਿੱਚ?
ਸੋਫਾ ਦੇ ਦਿਓ, ਪੀੜਾ ਸੈੱਟ ਦੇ ਦਿਓ, ਅਲਮਾਰੀ ਦੇ ਦਿਓ, ਪੇਟੀ ਦੇ ਦਿਓ, ਸੰਦੂਕ ਦੇ ਦਿਓ, ਕੋਈ ਵੀ ਚੀਜ਼ ਇਹ 'ਚ ਤੁਸੀਂ ਸੱਤ ਹਜ਼ਾਰ ਦੀ ਕਟਾ ਸਕਦੇ।
ਅੱਛਾ, ਕੁਛ ਮਰਜ਼ੀ ਦੇ ਦਿਓ। ਲੈ ਬਈ, ਸੱਤ ਹਜ਼ਾਰ ਦੀ ਕੱਟੀ ਨੇ। ਇਹ ਤਾਂ ਹਜੇ ਕਿਹੜੀ ਟ੍ਰੇਲਰ ਆ, ਅੱਗੇ ਜਾ ਕੇ ਫਿਲਮ ਤੁਹਾਨੂੰ ਹੁਣ ਦਿਖਾਉਣੀ ਆ।
ਹਾਂਜੀ ਹਾਂਜੀ, ਆਹ ਸਾਰੇ ਰੰਗ ਡਿਜ਼ਾਈਨ ਨੇ ਜੀ।
ਇਧਰਲੇ ਪਾਸੇ ਜੀ
ਆਹ ਦੇਖੋ ਜੀ, ਜਿਹੜਾ ਮੇਨ ਧਮਾਕਾ ਆਪਣਾ ਦੀਵਾਲੀ ਦੁਸਹਿਰਾ ਧਮਾਕਾ ਹੋਇਆ ਜੀ।
ਆ ਆ ਗਿਆ ਧਮਾਕਾ।
ਹਾਂਜੀ ਹਾਂ, ਇਹਦੀ ਸਾਰੇ ਪੰਜਾਬ ਦੀ ਗਾਰੰਟੀ ਆ ਵੀ ਤੁਹਾਨੂੰ ਕੋਈ ਸੋਫਾ ਇਸ ਰੇਟ ਨਹੀਂ ਦੇ ਸਕਦਾ।
ਜੀ ਜੀ, ਦੱਸੋ ਫਿਰ ਤਾਂ।
ਇਹ ਪੱਚੀ ਹਜ਼ਾਰ ਰੁਪਏ ਦਾ ਸੋਫਾ ਤੁਹਾਨੂੰ ਦੇਵਾਂਗੇ, ਨਾਲ ਟੇਬਲ, ਨਾਲ ਗਲਾਸ, ਸਾਰਾ ਸੈੱਟ ਦੇਵਾਂਗੇ।
ਸਾਰਾ ਕੁਝ ਨਾਲ ਹੀ ਮਿਲੂਗਾ?
ਹਾਂਜੀ ਹਾਂ, ਸੱਤ ਸੀਟ ਦਾ ਸੋਫਾ ਇਹ।
ਜੀ।
ਹਾਂਜੀ, ਇਹ ਪੱਚੀ ਹਜ਼ਾਰ ਦਾ ਦੇ ਕੇ ਇਹਦੇ ਜਿਹੜੀ ਮੇਨ ਆਫਰ ਹੈ ਵੀ ਤੁਹਾਡੀਆਂ ਅਸੀਂ ਦੋ ਪੁਰਾਣੀਆਂ ਚੀਜ਼ਾਂ ਇਹ ਚ ਕੱਟ ਦਿਆਂਗੇ।
ਹੂੰ ਦੋ ਕੱਟੀਆਂ ਜਾਣਗੀਆਂ?
ਹਾਂਜੀ ਹਾਂ, ਪੱਕਾ ਜੀ ਪੱਕਾ, ਕੰਪਨੀ ਦੀ ਗਾਰੰਟੀ ਆ, ਪੰਜ ਸਾਲ ਦੀ ਗੱਦਿਆਂ ਦੀ ਗਾਰੰਟੀ ਆ ਇਹਨਾਂ ਦੀ ਜੀ।
ਪੱਕਾ ਕਹਿ ਰਹੇ ਹੋ? ਯਾਰ ਦੋ ਵਾਲਾ ਤਾਂ ਬਾਹਲਾ ਹੀ ਸਿਰਿਆ ਕਰਤਾ ਇਹਨਾਂ ਨੇ ਯਾਰ, ਕਮਾਲ ਕਰਤੀ।
ਦਸ ਹਜ਼ਾਰ ਦੇ ਦੋ ਕੱਟ ਕੇ ਤੁਹਾਡੇ ਤੋਂ ਸਿਰਫ ਪੰਦਰਾਂ ਹਜ਼ਾਰ ਰੁਪਈਆ ਲੈ ਕੇ।
ਹੂੰ ਬਾਈ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਜਿੱਥੇ ਮਰਜ਼ੀ ਔੜ ਜਾਓ, ਤੁਹਾਨੂੰ ਆਹ ਸੋਫਾ ਨਹੀਂ ਮਿਲਣਾ।
ਹਾਂ, ਸੱਤ ਸੀਟ ਦਾ ਸੋਫਾ ਜੀ।
ਜੀ ਜੀ
ਹਾਂਜੀ, ਇਹ ਪੱਚੀ ਰੰਗ ਡਿਜ਼ਾਈਨ ਨੇ, ਪੰਜ ਸਾਲ ਗੱਦੀਆਂ ਦੀ ਗਾਰੰਟੀ ਹੈ ਜੀ ਇਹਦੀ।
ਹੂੰ ਵਾਹ ਜੀ ਵਾਹ। ਲਓ ਜੀ,
ਆਹ ਦੇਖੋ, ਸਾਰੇ ਰੰਗ ਡਿਜ਼ਾਈਨ ਨੇ ਜੀ ਇਹਦੇ 'ਚ।
ਜਿਹੜਾ ਮਰਜ਼ੀ ਰੰਗ ਡਿਜ਼ਾਈਨ ਚੱਕੋ ਬਾਈ, ਹਰੇਕ ਤਰ੍ਹਾਂ ਦਾ ਰੰਗ ਡਿਜ਼ਾਈਨ ਮਿਲ ਜੂਗਾ, ਡਿਜ਼ਾਈਨ ਵੀ ਮਿਲੂ, ਗਾਰੰਟੀ ਮਿਲੂ, ਰੇਟ ਵੀ ਜਾਇਜ਼ ਮਿਲੂਗਾ ਨਾ ਜੀ।
ਇਸੇ ਤਰ੍ਹਾਂ ਗੱਦੇ ਦੇਖੋ ਡਨਲਪ ਕੰਪਨੀ ਦੇ, ਪੰਜ ਸਾਲ ਦੀ ਗਾਰੰਟੀ,
ਪੰਜ ਸਾਲ ਦੀ ਗਾਰੰਟੀ ਵਾਲੇ ਗੱਦੇ ਆ। ਗੱਦੇ ਦਾ ਜੋੜਾ ਵੈਸੇ ਕਿੰਨੇ ਦਾ ਇਹਨਾਂ ਦਾ?
ਪਚਵੰਜਾ ਸੌ ਰੁਪਏ ਦਾ ਗੱਦਿਆਂ ਦਾ ਜੋੜਾ ਜੀ।
ਤੇ ਇਹਦੇ ਤੇ ਆਫਰ ਕੀ ਆ?
ਇਹਦੇ ਤੇ ਤਾਂ ਆਫਰ ਇੰਨੀ ਵਧੀਆ ਵੀ ਤੁਸੀਂ ਕੋਈ ਵੀ ਸਾਨੂੰ ਪੁਰਾਣੇ ਗੱਦੇ ਦਿਓ, ਤੁਹਾਡੇ ਅੱਧੇ ਰੇਟ 'ਚ ਕੱਟ ਦਿਆਂਗੇ।
ਅੱਧ ਰੇਟ 'ਚ ਕੱਟੇ ਆ, ਸਤਾਈ ਸੌ ਪੰਜਾਹ ਰੁਪਏ ਦੇਣੇ ਪੈਣੇ ਆ।
ਹਾਂਜੀ ਹਾਂ, ਸਤਾਈ, ਹਾਂਜੀ ਹਾਂ,
ਲੈ ਵੀ ਸਤਾਈ ਸੌ ਪੰਜਾਹ ਰੁਪਏ ਦੇ ਵਿੱਚ ਮੈਂ ਕਹਿੰਦਾ ਤੁਹਾਨੂੰ ਕਿਸੇ ਨੇ ਗੱਦਾ ਦੇਣਾ ਨਹੀਂ ਗਾ ਨਾ, ਉਹ ਵੀ ਦੋ ਗੱਦੇ।
ਪੰਜ ਸਾਲ ਦੀ ਗਾਰੰਟੀ ਆ। ਹਾਂਜੀ, ਜਿਹੜੇ ਮਰਜ਼ੀ ਤੁਸੀਂ ਸਾਨੂੰ ਦਿਓ, ਰੂੰ ਵਾਲੇ ਦਿਓ, ਲੋਹਗੜ੍ਹ ਵਾਲੇ ਦਿਓ, ਹਾਂਜੀ, ਤੁਹਾਡੇ ਸਤਾਈ ਸੌ ਪੰਜਾਹ ਦੇ ਕੱਟੇ ਹੀ ਜਾਣੇ ਨੇ।
ਜੀ। ਸਤਾਈ ਸੌ ਪੰਜਾਹ ਰੁਪਏ ਦੇ ਤੁਹਾਡੇ ਕੱਟੇ ਹੀ ਜਾਣੇ ਆ ਉੱਤੇ ਜੀ ਜੀ ਜੀ
ਆਹ ਸਾਰੇ ਰੰਗ ਡਿਜ਼ਾਈਨ ਨੇ ਜੀ ਗੱਦਿਆਂ 'ਚ, ਆਹ ਸਾਰੇ ਸੋਫਿਆਂ 'ਚ ਨੇ ਜੀ। ਹੋਰ ਕੋਈ ਫੈਂਸੀ ਸੋਫੇ ਲੈਣੇ ਨੇ, ਬੈੱਡ ਲੈਣੇ ਨੇ, ਉਹ ਵੀ ਆਪਣੇ ਕੋਲ ਉੱਪਰ ਬਹੁਤ ਤਰ੍ਹਾਂ ਦੇ ਨੇ।
ਜੀ ਜੀ। ਇਹ ਇਹ ਆਪਣੀ ਆਫਰ ਆ ਜਿਹੜੀ, ਇਹ ਕਿੰਨਾ ਟਾਈਮ ਚੱਲਣਾ?
ਇਹ ਦੀਵਾਲੀ ਤੱਕ ਚੱਲੂ ਜੀ ਆਪਣਾ ਧਮਾਕਾ ਇਹ।
ਦੀਵਾਲੀ ਤੱਕ ਚੱਲਣੀ ਆ, ਟਾਈਮ ਬਹੁਤ ਪਿਆ, ਪਰ ਇਹ ਨਾ ਸੋਚਿਓ ਬਈ ਦਿਨ ਤਾਂ ਐ ਲੰਘ ਜਾਂਦੇ ਚੁਟਕੀ ਦੇ ਨਾਲ ਹਨਾ।
ਹਾਂਜੀ ਹਾਂ, ਹਾਂਜੀ
ਉੱਤੇ ਨੰਬਰ ਚੱਲੀ ਨਾ, ਜਲਦੀ ਜਲਦੀ ਫੋਨ ਲਾਓ, ਹੁਣੇ ਬੁੱਕ ਕਰਵਾਓ, ਚਾਹੇ ਅੱਜ ਹੀ ਲੈ ਜਾਓ ਨਾ ਜੀ। ਡਿਲੀਵਰੀ ਕਰਦੇ ਹੋ?
ਹਾਂਜੀ ਹਾਂ, ਨਾਲ ਦੀ ਨਾਲ ਲਈ, ਹਾਂ, ਨਾਲ ਦੀ ਨਾਲ ਬਹੁਤ ਘੱਟ ਰੇਟ ਤੇ ਭੇਜਦੇ ਹਾਂ ਜੀ, ਪੁਰਾਣੇ ਚੱਕ ਲਿਆਵਾਂਗੇ।
ਹੂੰ ਲਓ ਜੀ ਬਾਈ, ਡਿਲੀਵਰੀ ਵੀ ਹੋ ਜਾਊਗੀ, ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਤੁਹਾਡੇ ਘਰੇ ਗੱਡੀ ਆਊਗੀ ਤੇ ਤੁਹਾਡੇ ਘਰੇ ਬੰਦੇ ਸੋਫੇ ਲਾ ਕੇ ਜਾਣਗੇ ਨਾ ਜੀ।
ਹਾਂਜੀ ਹਾਂਜੀ ਹਾਂ,
ਉੱਤੇ ਨੰਬਰ ਚੱਲੀ ਜਾਂਦਾ, ਜਲਦੀ ਜਲਦੀ ਸੰਪਰਕ ਕਰ ਲਓ। ਇਹ ਆਫਰਾਂ ਕੱਢਦੇ ਹੀ ਰਹਿੰਦੇ ਆ ਤੇ ਇਹ ਆਫਰ ਆ ਜਿਹੜੀ ਮੈਨੂੰ ਨਹੀਂ ਲੱਗਦਾ ਹੁਣ ਤੱਕ ਐਡੀ ਆਫਰ ਕਿਸੇ ਨੇ ਦਿੱਤੀ ਹੋਣੀ। ਉੱਤੇ ਨੰਬਰ ਚੱਲੀ ਜਾਂਦਾ, ਸ਼ੇਅਰ ਕਰ ਦਿਓ। ਧੰਨਵਾਦ।
ਧੰਨਵਾਦ।